ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਨਗਰ ਸੁਧਾਰ ਟਰੱਸਟ ਨੇ ਇੱਕ ਰਿਕਾਰਡ ਬਣਾ ਦਿੱਤਾ ਹੈ, ਇੱਕ ਇਤਿਹਾਸ ਸਿਰਜ ਦਿੱਤਾ ਹੈ ਪ੍ਰਾਪਰਟੀ ਵੇਚਣ ਦੇ ਵਿੱਚ। ਜਿਹੜੇ ਲੋਕ ਕਹਿੰਦੇ ਸੀ ਕਿ ਪ੍ਰਾਪਰਟੀ ਦੇ ਬਹੁਤ ਮਾੜੇ ਹਾਲ ਆ, ਕੋਈ ਖਰੀਦ ਨਹੀਂ ਰਿਹਾ, ਉਹਨਾਂ ਨੂੰ ਇਹ ਜਿਹੜੀ ਹੁਣ ਬੋਲੀ ਹੋਈ ਆ ਨਗਰ ਸੁਧਾਰ ਟਰੱਸਟ ਦੀਆਂ ਜਾਇਦਾਦਾਂ ਦੀ, ਇਹ ਦਿਖਾ ਦੇਣੀ ਚਾਹੀਦੀ ਆ। Faridkot ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੋਈ ਪ੍ਰਾਪਰਟੀ, ਕੋਈ ਜਾਇਦਾਦ ਇੱਕ ਲੱਖ ਬਾਈ ਹਜ਼ਾਰ ਰੁਪਏ ਤੋਂ ਵੱਧ ਕੀਮਤ ਦੇ ਵਿੱਚ ਗਜ ਵਿਕੀ ਹੋਵੇ, ਜਦੋਂ ਕਿ ਇਹ ਜਿਹੜਾ ਪੂਰਾ ਪਲਾਟ ਸੀ ਉਹ ਇੱਕ ਕਰੋੜ ਤੇਤੀ ਲੱਖ ਰੁਪਏ ਦੇ ਵਿੱਚ ਵਿਕਿਆ। ਜਿਹੜੀਆਂ ਪੰਦਰਾਂ ਪ੍ਰਾਪਰਟੀਆਂ ਨਗਰ ਸੁਧਾਰ ਟਰੱਸਟ ਨੇ ਹਾਲ ਹੀ ਵਿੱਚ ਆਨਲਾਈਨ ਬੋਲੀ ਰਾਹੀਂ ਵੇਚੀਆਂ, ਤਿੰਨ ਦਿਨ ਇਹ ਬੋਲੀ ਚੱਲੀ ਆ, ਇਸ ਤਿੰਨਾਂ ਦਿਨਾਂ ਦੌਰਾਨ ਉਹਨਾਂ ਨੇ ਦਸ ਕਰੋੜ ਪੰਜਾਹ ਲੱਖ ਰੁਪਏ ਦੇ ਕਰੀਬ ਦੀ ਪ੍ਰਾਪਰਟੀ ਵੇਚੀ ਆ। ਤੇ ਗਿਆਨੀ ਜੈਲ ਸਿੰਘ ਐਵਨਿਊ, ਜਿਹੜੀ ਸਭ ਤੋਂ ਮਹਿੰਗੀ ਹੁਣ ਤੱਕ ਦੀ ਕਹੀ ਜਾਂਦੀ ਆ ਕਲੋਨੀ, ਉਸ ਦੇ ਵਿੱਚ ਤੀਹ ਹਜ਼ਾਰ ਰੁਪਏ ਗਜ, ਉਨੱਤੀ ਹਜ਼ਾਰ ਨੌ ਸੌ ਕੁਛ ਯਾਨੀ ਉਸ ਹਿਸਾਬ ਦੇ ਨਾਲ ਪਲਾਟ ਵਿਕਿਆ। ਸਭ ਤੋਂ ਘੱਟ ਜਿਹੜਾ ਪਲਾਟ ਵਿਕਿਆ ਉਹ ਵੀ ਗਿਆਨੀ ਜੈਲ ਸਿੰਘ ਐਵਨਿਊ ਦੇ ਵਿੱਚ ਹੀ ਆ ਤੇ ਉਹ ਬਾਈ ਹਜ਼ਾਰ ਰੁਪਏ ਦੇ ਕਰੀਬ ਗਜ ਦੇ ਹਿਸਾਬ ਨਾਲ ਵਿਕਿਆ, ਜਦੋਂ ਕਿ ਸਭ ਤੋਂ ਮਹਿੰਗਾ ਪਲਾਟ ਸੀ ਜਿਹੜਾ ਉਹ ਬਾਬਾ ਫਰੀਦ ਮਾਰਕੀਟ, ਕੋਤਵਾਲੀ ਦੇ ਸਾਹਮਣੇ ਜਿਹੜੀ ਮਾਰਕੀਟ ਆ, ਉਸ ਦੇ ਵਿੱਚ ਸ਼ੋਰੂਮ ਦਾ ਪਲਾਟ ਵੇਚਿਆ ਗਿਆ ਏ, ਉਹ ਇੱਕ ਲੱਖ ਵੀਹ ਹਜ਼ਾਰ ਰੁਪਏ ਗਜ ਦੇ ਹਿਸਾਬ ਨਾਲ ਵਿਕਿਆ ਏ। ਤੇ ਇਸ ਪ੍ਰਾਪਤੀ ਤੇ ਨਗਰ ਸੁਧਾਰ ਟਰੱਸਟ ਦੇ ਗੁਰਤੇਜ ਸਿੰਘ ਖੋਸਾ ਬਾਗੋ ਬਾਗ ਦਿਖਾਈ ਦੇ ਰਹੇ ਆ, ਕਿਉਂਕਿ ਉਹਨਾਂ ਦਾ ਵਿਭਾਗ, ਉਹਨਾਂ ਦਾ ਦਫ਼ਤਰ ਇਸ ਨਿਲਾਮੀ ਦੇ ਨਾਲ ਮਾਲੋ ਮਾਲ ਹੋ ਗਿਆ ਏ ਤੇ ਨਾਲ ਦੀ ਨਾਲ ਟਰੱਸਟ ਨੇ ਇੱਕ ਰਿਕਾਰਡ ਵੀ ਬਣਾ ਦਿੱਤਾ ਏ ਕਿ ਕਿੰਨੇ ਰੁਪਈਆਂ ਦੇ ਵਿੱਚ ਇੰਨਾ ਮਹਿੰਗਾ ਗਜ ਪਹਿਲੀ ਵਾਰ ਪ੍ਰਾਪਰਟੀ ਦਾ Faridkot ਵਿੱਚ ਵਿਕਿਆ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਮੂਹ ਨਗਰ ਨਿਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਸ ਈ ਨਿਲਾਮੀ ਦੇ ਵਿੱਚ ਆਪਦਾ ਵਡਮੁੱਲਾ ਯੋਗਦਾਨ ਪਾਇਆ। ਸੋ ਅਸੀਂ ਇਹ ਈ ਨਿਲਾਮੀ ਦੇ ਵਿੱਚ ਪੰਦਰਾਂ ਪ੍ਰਾਪਰਟੀਆਂ ਵੇਚ ਪਾਏ ਹਾਂ, ਤਾਂ ਜਿਨ੍ਹਾਂ ਦਾ ਕੀ ਰੇਟ, ਮਤਲਬ ਜੋ ਲੋਕ ਅੱਜ ਕੱਲ੍ਹ ਕਹਿੰਦੇ ਸੀਗੇ ਪ੍ਰਾਪਰਟੀ ਦੇ ਮੰਦਾ ਰੇਟ ਮਾੜੇ ਆ, ਮੈਂ ਕਹਿੰਦਾ ਅਸੀਂ ਸਭ ਤੋਂ ਵੱਧ ਅੱਜ ਇੱਕ ਸ਼ੋਰੂਮ ਵੇਚਿਆ, ਇੱਕ ਕਰੋੜ ਵੀ ਇੱਕ ਕਰੋੜ ਤੀਹ ਲੱਖ ਰੁਪਈਆ ਗਿਆ, ਜਿਹੜਾ ਕਿ ਇੱਕ ਸੌ ਨੌਂ ਗਜ ਦਾ ਸੀ, ਜਿਹਦੀ ਕੀਮਤ ਇੱਕ ਲੱਖ ਵੀਹ ਹਜ਼ਾਰ ਪ੍ਰਤੀ ਗਜ ਬਣੀ। ਤਾਂ ਮੈਂ ਕਹਿੰਦਾ Faridkot ਦੇ ਵਿੱਚ ਇੰਨੇ ਰੇਟ ਨੂੰ ਅੱਜ ਤੱਕ ਕੋਈ ਪ੍ਰਾਪਰਟੀ ਨਹੀਂ ਵਿਕੀ। ਇਹ ਰਿਕਾਰਡ ਆ ਸਾਡਾ ਟਰੱਸਟ ਦਾ ਤੇ ਸਾਡੇ ਮਿਹਨਤ ਆ ਸਾਰੇ ਮੁਲਾਜ਼ਮਾਂ ਦੀ, ਸਾਰੇ ਲੋਕਾਂ ਦਾ ਵੀ ਇਹ 'ਚ ਯੋਗਦਾਨ ਆ ਕਿ ਪ੍ਰਾਪਰਟੀ ਨੂੰ, ਮਤਲਬ ਪ੍ਰਾਪਰਟੀ ਵੱਲ ਧਿਆਨ ਦਿੱਤਾ ਲੋਕਾਂ ਨੇ। ਸੋ ਅਸੀਂ ਟਰੱਸਟ ਨੂੰ ਵੀ ਇਸ ਨਾਲ ਕਾਮਯਾਬ ਕਰ ਪਾਵਾਂਗੇ ਤਾਂ ਲੋਕਾਂ ਦੀ ਡਿਵੈਲਪਮੈਂਟ ਤੇ ਪੈਸਾ ਲਾ ਸਕਾਂਗੇ। ਸੋ ਉਦੋਂ ਗਾਂਹ ਜਿਹੜੀਆਂ ਪ੍ਰਾਪਰਟੀਆਂ ਸੀਗੀਆਂ, ਗਿਆਨੀ ਜੈਲ ਸਿੰਘ ਕਲੋਨੀ ਦੇ ਵਿੱਚ ਪਲਾਟ ਸੀਗੇ, ਉਹ ਲਗਭਗ ਤੀਹ ਹਜ਼ਾਰ ਨੂੰ ਸਾਡਾ ਫਾਈਨਲ ਜਿਹੜਾ ਸਭ ਤੋਂ ਮਹਿੰਗਾ ਪਲਾਟ ਤੀਹ ਹਜ਼ਾਰ ਰੁਪਏ ਗਜ ਵਿਕਿਆ ਲਗਭਗ। ਤੋ ਸੋ ਜਿਹੜੇ ਕਹਿੰਦੇ ਸੀਗੇ ਕਿ ਪ੍ਰਾਪਰਟੀਆਂ ਦੇ ਰੇਟ ਮਾੜੇ ਆ ਜਾਂ ਟਰੱਸਟ ਕਾਮਯਾਬ ਨਹੀਂ ਗਾ, ਉਹ ਅਸੀਂ ਉਹਦਾ ਰਿਜ਼ਲਟ ਸਾਹਮਣੇ ਦੇਤਾ ਲੋਕਾਂ ਨੂੰ। ਤਾਂ ਮੈਂ ਉਸ ਲਈ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਟਰੱਸਟ ਨੂੰ ਚਲਾਉਣ ਲਈ, ਟਰੱਸਟ ਨੂੰ ਪੈਰਾਂ ਸਿਰ ਖੜਾ ਕਰਨ ਲਈ ਆਪਦਾ ਯੋਗਦਾਨ, ਵਡਮੁੱਲਾ ਯੋਗਦਾਨ ਦਿੱਤਾ।
ਕਿੰਨੇ ਕਰੋੜ ਦੀਆਂ ਆਪਾਂ ਜਿਹੜੀਆਂ ਪੰਦਰਾਂ ਪ੍ਰਾਪਰਟੀਆਂ ਵੇਚੀਆਂ ਤੇ ਕਿੱਥੋਂ ਕਿੱਥੋਂ ਲੋਕਾਂ ਨੇ ਇਹਦੇ ਵਿੱਚ ਭਾਗ ਲਿਆ?
ਮਤਲਬ ਇਹਦੇ 'ਚ ਆਨਲਾਈਨ ਹੁੰਦਾ ਜੀ ਸਾਰਾ ਪ੍ਰੋਸੈਸ, ਸਾਰਾ ਪੂਰੀ ਨਿਰਪੱਖਤਾ ਨਾਲ ਤੇ ਪੂਰਾ ਮਤਲਬ ਪਾਰਦਰਸ਼ਤਾ ਨਾਲ ਚੱਲਿਆ। ਇਹਦੇ ਵਿੱਚ ਲਗਭਗ ਸਾਢੇ ਕੁ ਦਸ ਕਰੋੜ ਰੁਪਏ, ਗਿਆਰਾਂ ਕਰੋੜ ਰੁਪਏ ਦਾ ਅਸੀਂ ਪ੍ਰੋਜੈਕਟ ਸਾਰੇ ਵੇਚੇ ਨੇ। ਇਹਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਹੀ ਭਾਗ ਲਿਆ ਲੋਕਾਂ ਨੇ।
ਕਿੰਨੇ ਦਿਨ ਇਹ ਈ ਆਕਸ਼ਨ ਚੱਲਦੀ ਰਹੀ?
ਇਹ ਤਿੰਨ ਦਿਨ ਚੱਲਦੀ ਰਹੀ। ਫਾਈਨਲ ਪੰਜ ਤਰੀਕ ਤੱਕ, ਪੰਜ ਵਜੇ ਤੱਕ ਸੀਗੀ, ਪਰ ਇਹ ਮੈਂ ਖਿਆਲ ਦੋ ਤਿੰਨ ਸ਼ੋਰੂਮ ਤਾਂ ਸ਼ਾਮ ਤੇ ਨੌ ਵਜੇ ਤੱਕ, ਰਾਤ ਦੇ ਨੌ ਵਜੇ ਤੱਕ ਚੱਲੀ ਗਈ ਬੋਲੀ।
ਗਿਆਨੀ ਜੈਲ ਸਿੰਘ ਐਵਨਿਊ ਦੀ ਗੱਲ ਕਰੀਏ ਤਾਂ ਸਭ ਤੋਂ ਮਹਿੰਗੀ ਮੇਰੇ ਖਿਆਲ Faridkot 'ਚ ਗਿਆਨੀ ਜੈਲ ਸਿੰਘ ਐਵਨਿਊ ਇਸ ਵੇਲੇ ਹੋਊਗੀ,
ਹਾਂਜੀ, ਤੀਹ ਹਜ਼ਾਰ ਪ੍ਰਤੀ ਗਜ ਨੂੰ ਮਤਲਬ ਸਾਡਾ ਜਿਹੜਾ ਰਿਹਾਇਸ਼ੀ ਪਲਾਟ ਵਿਕੇ ਨੇ ਤੇ ਸ਼ੋਰੂਮ ਲਗਭਗ ਇੱਥੇ ਵੀ ਇੱਕ ਲੱਖ ਪੰਦਰਾਂ ਹਜ਼ਾਰ, ਇੱਕ, ਇੱਕ ਲੱਖ ਪੰਦਰਾਂ ਹਜ਼ਾਰ ਪ੍ਰਤੀ ਗਜ ਵਿਕਿਆ, ਜਿਹੜੇ 'ਚ ਅਸੀਂ ਬੈਠੇ ਹਾਂ।
ਜਿਹੜੇ 'ਚ ਤੁਸੀਂ ਬੈਠੇ ਹੋ। ਇਹ ਵੀ ਇਹ ਵੀ ਆਪਾਂ ਵਿਕਾਊ।
ਹਾਂਜੀ, ਇਹ ਵੀ ਵਿਕਾਊ ਕਰਤੇ। ਸਾਡਾ ਦਫ਼ਤਰ ਸ਼ਿਫਟ ਹੋ ਕੇ ਨਹਿਰਾਂ ਤੇ ਸਾਡੀ ਲਾਲਾ ਲਾਜਪਤ ਰਾਏ ਕਲੋਨੀ ਜੀ ਦੇ ਪਿੱਛੇ ਜੇ ਅਸੀਂ ਕਬਜ਼ੇ ਵਗੈਰਾ ਲਏ ਆ, ਉਹਦੇ ਵਿੱਚ ਜਾ ਰਿਹਾ ਜਲਦੀ।
ਕੀ ਲੋਕਾਂ ਨੂੰ ਕਹੋਗੇ ਜਿਹੜੇ ਪ੍ਰਾਪਰਟੀ ਲੈਣਾ ਚਾਹੁੰਦੇ ਆ?
ਮੈਂ ਇਹੀ ਬੇਨਤੀ ਕਰਦਾ ਕਿ ਸਾਡੇ ਤੇ ਵਿਸ਼ਵਾਸ ਰੱਖੋ, ਤੁਸੀਂ ਬਹੁਤ ਵਧੀਆ ਵਿਸ਼ਵਾਸ ਦਿਖਾਇਆ। ਫਿਰੋਜ਼ਪੁਰ ਰੋਡ ਤੇ ਸਾਡੀ ਕਲੋਨੀ ਹੈ ਬਾਬਾ ਜੀਵਨ ਸਿੰਘ ਨਗਰ, ਉਹਨੂੰ ਅਸੀਂ ਬਹੁਤ ਜਲਦ ਉਹਨੂੰ ਵੀ ਡਿਵੈਲਪ ਕਰ ਰਹੇ ਹਾਂ। ਉੱਥੇ ਕੰਮ ਚੱਲੀ ਜਾਂਦਾ, ਸਫਾਈ ਵਗੈਰਾ ਹੋ ਰਹੀ ਹੈ। ਅਗਲੇ ਮਹੀਨੇ ਦੀਵਾਰ ਦਾ ਜੋ ਪੈਂਡਿੰਗ ਵਰਕ ਆ, ਹੋਰ ਜੋ ਇਲੈਕਟ੍ਰੀਸਿਟੀ ਵਗੈਰਾ, ਉਹ ਅਸੀਂ ਅਗਲੇ ਮਹੀਨੇ ਜਾਂ ਨੈਕਸਟ ਮੰਥ ਹੀ ਫਰਵਰੀ ਦੇ ਵਿੱਚ ਵਿੱਚ ਉਹਦਾ ਸ਼ੁਰੂ ਕਰਨ ਦਾ ਪੂਰਾ ਪ੍ਰੋਸੈਸ ਅਸੀਂ ਬਣਾਈ ਬੈਠੇ ਹਾਂ। ਸੋ ਲੋਕਾਂ ਨੂੰ ਇਹੀ ਕਹਿਣਾ ਕਿ ਖੁੱਲ੍ਹੀਆਂ ਪਾਰਕਿੰਗਾਂ, ਪਾਰਕ ਨੇ ਵਿੱਚ ਬੱਚਿਆਂ ਦੇ ਖੇਡਣ ਲਈ, ਸੜਕਾਂ ਨੇ, ਸੀਵਰੇਜ, ਵਾਟਰ ਸਪਲਾਈ, ਸਭ ਕੁਛ, ਸਾਰੀਆਂ ਸਹੂਲਤਾਂ ਮਿਲਦੀਆਂ। ਸਹੂਲਤਾਂ ਨੂੰ ਵੇਖ ਕੇ ਕੋਈ ਮਹਿੰਗਾ ਨਹੀਂ ਕਹਿ ਸਕਦੇ ਪ੍ਰਾਪਰਟੀ ਨੂੰ। ਵੇਖੋ, ਜੇ ਤੁਸੀਂ ਪੱਚੀ ਗਜ ਦੀ ਦੁਕਾਨ ਲੈਂਦੇ ਹੋ, ਉਹਦੇ ਮੂਹਰੇ ਡੇਢ ਦੋ ਕਿੱਲਿਆਂ ਦੀ ਪਾਰਕਿੰਗ ਮਿਲਦੀ ਹੈ ਤੁਹਾਨੂੰ, ਉਹ ਵਿੱਚੇ ਇੰਕਲੂਡਿੰਗ ਸਾਰੀਆਂ ਚੀਜ਼ਾਂ ਵੇਖੀਆਂ ਜਾਂਦੀਆਂ, ਤਾਂ ਕੋਈ ਸਮੱਸਿਆ ਨਹੀਂ ਆਉਂਦੀ ਜੇ ਅਸੀਂ ਖੁੱਲ੍ਹੀ ਜਗ੍ਹਾ 'ਤੇ ਕੋਈ ਆਪਦਾ ਕੰਮ ਕਾਰੋਬਾਰ ਕਰਦੇ ਹਾਂ ਜਾਂ ਕੋਈ ਪਾਰਕਿੰਗ ਵਗੈਰਾ ਦੀ। ਹੁਣ ਸਾਡੀ ਗਿਆਨੀ ਜੈਲ ਸਿੰਘ ਮਾਰਕੀਟ ਹੈ, ਇਹਨੂੰ ਮਿੰਨੀ ਸਤਾਰਾਂ ਸੈਕਟਰ ਕਿਹਾ ਜਾਂਦਾ ਚੰਡੀਗੜ੍ਹ ਦਾ, ਤੇ ਇੱਦਾਂ ਦੀਆਂ ਸਾਰੀਆਂ ਮੈਂ ਬਣਾ ਕੇ, ਰੱਬ ਮਿਹਰ ਰੱਖਣ, ਤਾਂ ਪਾਰਟੀ ਵੱਲੋਂ ਵੀ ਪੂਰਾ ਸਹਿਯੋਗ ਮਿਲਦਾ, ਸਰਕਾਰ ਵੱਲੋਂ ਵੀ, ਸਾਡੇ ਸੀ ਐਮ ਸਾਹਿਬ ਵੱਲੋਂ, ਐਮ ਐਲ ਏ ਵੱਲੋਂ, ਤਾਂ ਮੈਂ ਆਪਦਾ ਕੰਮ ਨੂੰ ਲੱਗਾ ਪਿਆ, ਸੋ ਉਹਦੀ ਰਜ਼ਾ ਦੇ ਵਿੱਚ ਲੱਗੇ ਹੋਏ ਹਾਂ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।